ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਗੌਰਵ ਠੁਕਰਾਲ, ਮੇਰਾ ਪਿੰਡ ਮਲੌਦ। ਮੈਨੂੰ ਇਹ ਜਿਹੜਾ ਨਿਯੁਕਤੀ ਪੱਤਰ ਅੱਜ ਮਿਲਣ ਜਾ ਰਿਹਾ PSPCL ਦੇ ਵਿੱਚ, ਮੈਨੂੰ ਬਹੁਤ ਖੁਸ਼ੀ ਆ। ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਅੱਜ ਮੈਰਿਟ ਦੇ ਸਿਰ ਦੇ ਉੱਤੇ ਸਾਨੂੰ ਜਿਹੜੀ ਆ ਉਹ ਜੌਬ ਦਿੱਤੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਬਲਜੀਤ ਕੌਰ ਹੈ। ਮੈਂ ਜ਼ਿਲ੍ਹਾ ਮੋਗਾ ਦੀ ਰਹਿਣ ਵਾਲੀ ਹਾਂ। ਮੇਰਾ ਸਿਲੈਕਸ਼ਨ ਪੰਜਾਬ ਬਿਜਲੀ ਬੋਰਡ ਦੇ ਵਿੱਚ ਐਜ਼ ਅ ਕਲਰਕ ਹੋਇਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸੀਐਮ ਸਰ ਦਾ, ਜਿਨ੍ਹਾਂ ਨੇ ਸਾਨੂੰ ਇਹ ਸੁਭਾਗਿਆ ਬਖਸ਼ਿਆ। ਇਸ ਤੋਂ ਪਹਿਲਾਂ ਮੇਰੀ ਜੋ ਸਿਲੈਕਸ਼ਨ ਹੈ, ਉਹ Punjab police ਦੇ ਵਿੱਚ ਹੋ ਚੁੱਕੀ ਹੈ। ਇਹ ਮੇਰੀ ਦੂਜੀ ਸਰਕਾਰੀ ਨੌਕਰੀ ਹੈ। ਹੁਣ ਸਾਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਰਿਸ਼ਵਤ ਤੋਂ, ਸਿਰਫ ਨੰਬਰ ਦੇ ਬੇਸ ਤੇ, ਮੈਰਿਟ ਦੇ ਬੇਸ ਤੇ ਸਾਨੂੰ ਇਹ ਜੌਬ ਦਿੱਤੀ ਜਾ ਰਹੀ ਹੈ। ਬਹੁਤ ਬਹੁਤ ਫਿਰ ਤੋਂ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਜਲੰਧਰ ਤੋਂ ਬੀਟੈਕ ਕੰਪਲੀਟ ਕਰਕੇ PSPCL exam ਦੀ ਤਿਆਰੀ ਕੀਤੀ। ਉਸ ਤੋਂ ਬਾਅਦ ਗੇਟ ਐਗਜ਼ਾਮ ਦੇ ਬੇਸਿਸ ਤੇ, ਮੈਰਿਟ ਦੇ ਬੇਸਿਸ ਤੇ ਸਾਨੂੰ ਸਿਲੈਕਟ ਕੀਤਾ ਗਿਆ। ਸਾਡੇ ਘਰਦਿਆਂ ਲਈ ਬਹੁਤ ਖੁਸ਼ੀ ਦੀ ਗੱਲ ਸੀ। ਮੈਂ ਅੱਜ ਸਾਡੇ ਸੀਐਮ bhagwant mann ਜੀ ਦਾ ਸ਼ੁਕਰੀਆ ਅਦਾ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਨਿਯੁਕਤੀ ਪੱਤਰ ਦੇਣ ਲਈ ਸੱਦਿਆ ਹੈ।